ਹਾਂਜੀ, ਸਵੇਰ ਦੇ ਹੋ ਗਏ ਆ 8:30 ਤੇ ਅੱਜ ਸਗੋਂ ਥੋੜ੍ਹਾ ਲੇਟ ਹੀ ਹੋ ਗਿਆ, ਕਿਉਂਕਿ ਨਾ ਅੱਜ ਮੌਸਮ ਥੋੜ੍ਹਾ ਠੰਡਾ ਆ। ਵੇਖੋ, ਧੁੱਪ ਨਹੀਂ ਪੂਰੀ ਨਿਕਲੀ ਤੇ ਆ ਦਾਣਾ ਪਾਣੀ ਆਪਾਂ ਰੱਖਤਾ। ਵੇਖਿਓ ਉੱਡ ਉੱਡ ਆਉਂਦੀਆਂ ਬਾਹਰ। ਨਾਲੇ ਆਂਡੇ ਵੇਖਦੇ ਸਵੇਰੇ ਸਵੇਰੇ, ਕਦੇ ਆ ਜਾਂਦੇ ਪੰਜ ਛੇ, ਕਦੇ ਇੱਕ ਅੱਧਾ ਹੀ ਹੁੰਦਾ। ਤੇ ਰੁਕੋ, ਵੇਖਿਓ ਕਾਹਲੀਆਂ ਪੈਂਦੀਆਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਵੇਖੋ, ਜਿਵੇਂ PRTC ਵਾਲੀ ਬੱਸ ਤੇ ਬੀਬੀਆਂ ਨਹੀਂ ਇੱਕਦਮ ਚੜ੍ਹਦੀਆਂ ਵੀ ਸੀਟ ਮਿਲ ਜੇ, ਸੀਟ ਮਿਲ ਜੇ। ਆ ਜਾਓ, ਆ ਜਾਓ, ਆ ਜਾਓ। ਚਲੋ ਜੀ, ਚਲੋ, ਚਲੋ, ਚਲੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਥੋੜ੍ਹੀਆਂ ਬਹੁਤੀਆਂ ਰਹਿ ਗਈਆਂ। ਬਾਕੀ ਆਹ ਲਾਏ ਦਾ ਬੜਾ ਸੁੱਖ ਆ, ਆਹ ਜਮਾਂ ਫੁੱਲ ਹੋ ਜਾਂਦੇ ਆ। ਲਾਇਆ ਨਾ ਆਪਾਂ ਸਵੇਰੇ ਆ, ਕੀ ਨਾਂ ਲੈਂਦੇ ਆ, ਰਾਤ ਨੂੰ ਵੀ ਇਹਦੇ ਤੇ ਬਹਿ ਜਾਣ। ਜੰਦਰਾ ਟੰਗ ਦਈਏ ਸਾਰੀਆਂ ਇਹਦੇ ਤੇ, ਕੋਈ ਉਹ ਬੂਹੇ ਤੇ। ਸਾਡਾ ਇਰਾਦਾ ਬਣਦਾ ਆਹ ਵੀ ਰੱਸੀਆਂ ਲਾਹ ਦਈਏ, ਇਹਦੇ ਤੇ ਬਹਿ ਜਾਣ ਕਰਨਗੀਆਂ, ਪਰ ਨਾ ਉਹ ਉੱਥੇ ਹੀ ਬਲਬ ਆ ਜਾਂਦਾ, ਫਿਰ ਅਸੀਂ ਕਿਹਾ ਐਵੇਂ ਕਰੰਟ ਕਰੰਟ ਦਾ ਵੀ ਡਰ ਆ। ਆਂਡਾ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਕੋਈ, ਇੱਕ ਬੈਠੀ ਹੋਈ ਆ, ਇਹਨੇ ਦੇਣਾ, ਇਹਨੂੰ ਭੁੱਖ ਨਾਲ ਹੈ ਨਹੀਂਗਾ, ਹੈਂ। ਲਓ ਜੀ, ਉਹ ਪਿਆ ਇੱਕ। ਥੋੜ੍ਹੇ ਹੀ ਹੋਣਗੇ, ਕਦੇ ਪੰਜ ਛੇ ਆ ਜਾਂਦੇ ਸਵੇਰੇ, ਨਹੀਂ ਤਾਂ ਜ਼ਿਆਦੇ ਤਾਂ ਥੋੜ੍ਹਾ ਜਿਵੇਂ ਧੁੱਪ ਜਿਹੀ ਚੜ੍ਹਦੀ ਨਾ, ਉਦੋਂ ਹੀ ਆਉਂਦੇ ਆ। ਫਾਰਮ ਦੀ ਸਫਾਈ ਵੀ ਹੁਣ ਕਰਨ ਵਾਲੀ ਹੋ ਗਈ ਆ, ਤਾਂ ਨਾ ਝੋਨੇ ਝੋਨੇ 'ਚ ਬਾਹਲਾ ਰੁੱਝੇ ਹੋਏ ਅਸੀਂ। ਲਓ ਜੀ, ਇੱਕ ਆ ਪਿਆ, ਆ ਬੈਠੀ ਹੋਈ ਆ। ਕਾਕੇ, ਤੇਰੇ ਥੱਲੇ ਇੱਕ ਆ ਕਿ ਹੋਰ ਵੀ ਆ? ਇੱਕ ਹੋਰ ਆ। ਇਹ ਨਹੀਂ, ਹੋਰ ਇਹਨੇ ਦੇਣਾ ਮੈਨੂੰ ਲੱਗਦਾ। ਤੇ ਦੋ ਪਏ ਜੇ ਆ। ਆ ਜਾ। ਆਏ। ਲਓ ਜੀ, ਆਹ ਛੇ ਆਂਡੇ ਸਵੇਰੇ ਆ ਗਏ, ਜਿਵੇਂ ਕਿ ਤੁਹਾਨੂੰ ਦੱਸੇ, ਪੰਜ ਛੇ ਕਦੇ ਆਏ ਨੇ, ਕਦੇ ਇੱਕ ਵੀ ਆਉਂਦਾ, ਕਦੇ ਨਹੀਂ ਵੀ ਆਉਂਦਾ। ਤੇ ਆਹ ਛੇ ਆਏ ਆ, ਤੇ ਬਾਕੀ ਤੁਹਾਨੂੰ ਸਾਰੇ ਦਿਨ ਦੀ ਡਿਟੇਲ ਵੀ ਦਵਾਂਗੇ। ਛੇ ਆ ਗਏ ਆ ਤੇ ਉਸ ਤੋਂ ਬਾਅਦ ਕਿੰਨੇ ਆਉਂਦੇ, ਉਹ ਤਾਂ ਫਿਰ ਬਾਅਦ ਚ ਵੀਡੀਓ ਪਾਵਾਂਗੇ, ਤੇ ਕਰ ਲਓ ਫੋਲੋ ਵੇਖਣ ਲਈ।